ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲੇਖਣ ਯੋਗ ਦੀ, ਫੁੱਲਾਂ ਵਾਲੇ ਬਾਗ ਦੀ, ਸਿਰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਉੱਚੇ ਖੁਆਬਾਂ ਦੇ ਲਈ ਦਿਲ ਦੀ ਡੂੰਘਾਈ ਤੇ ਜਾ ਕੇ ਕੰਮ ਕਰਨਾ ਪੈਂਦਾ ਹੈ। ਐਵੇਂ ਨਹੀਂ ਮਿਲਦੀ ਸਫਲਤਾ ਕਿਸੇ ਨੂੰ, ਮਿਹਨਤ ਦੀ ਅੱਗ ਦੇ ਵਿੱਚ ਦਿਨ ਰਾਤ ਜਲਣਾ ਪੈਂਦਾ ਹੈ। ਰੱਬ ਹੁਨਰ ਤਾਂ ਦਿੰਦਾ ਹੈ, ਪਰ ਮੰਜ਼ਿਲ ਦੇ ਰਾਹ ਆਪਣੇ ਆਪ ਲੱਭਣੇ ਪੈਂਦੇ ਨੇ। ਆਪਣੀ ਮੰਜ਼ਿਲ ਵਾਸਤੇ ਰਾਸਤੇ ਲਈ ਖੁਦ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਮਿਹਨਤ ਤੋਂ ਬਿਨਾਂ ਤੁਸੀਂ ਕੁਝ ਵੀ ਹਾਸਲ ਨਹੀਂ ਕਰ ਸਕਦੇ। ਪਿਆਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਨਵੀਂ ਉਡਾਰੀ ਦੇ ਵਿੱਚ। ਮੈਂ ਸੁਰਭੀ ਸ਼ਰਮਾ। ਪ੍ਰੋਗਰਾਮ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਮੈਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੀ ਹਾਂ ਇੱਕ ਐਸੇ ਛੋਟੇ ਕਲਾਕਾਰ ਦੇ ਨਾਲ, ਜਿਨ੍ਹਾਂ ਨੇ ਆਪਣੀ ਛੋਟੀ ਉਮਰ ਦੇ ਵਿੱਚ ਆਪਣਾ ਕਾਫੀ ਨਾਮ ਕਮਾ ਲਿਆ, ਪਰ ਉਹਨਾਂ ਦੀ ਮੰਜ਼ਿਲ ਇੱਥੋਂ ਤੱਕ ਨਹੀਂ ਹੈ। ਆਉਣ ਵਾਲੇ ਸਮੇਂ ਵਿੱਚ ਉਹ ਹੋਰ ਵੀ ਆਪਣੀ ਮੰਜ਼ਿਲਾਂ ਤੱਕ ਪਹੁੰਚਣਗੇ। ਵੱਡੇ ਵੱਡੇ ਮੁਕਾਮ ਨੇ, ਵੱਡੇ ਵੱਡੇ ਸੁਪਨੇ ਨੇ ਉਹਨਾਂ ਦੇ, ਉਹਨਾਂ ਨੂੰ ਪੂਰਾ ਕਰਨਗੇ। ਪਰ ਹੁਣ ਤੱਕ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਕੀ ਕੁਝ ਕੀਤਾ, ਇਹ ਆਪਾਂ ਉਹਨਾਂ ਤੋਂ ਜਾਣਾਂਗੇ। ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਸਾਡੇ ਪ੍ਰੋਗਰਾਮ ਦੇ ਵਿੱਚ ਹਰਸ਼ ਸਿਕੰਦਰ ਦਾ। ਹਰਸ਼, ਬਹੁਤ ਬਹੁਤ ਸਵਾਗਤ ਸਾਡੇ ਪ੍ਰੋਗਰਾਮ 'ਚ।
ਬਹੁਤ thank you ਜੀ।
ਸਾਡੇ ਪਿਆਰੇ ਦਰਸ਼ਕਾਂ ਨੂੰ ਹਰਸ਼ ਦੱਸਣਗੇ ਕਿ ਉਹ ਇਸ ਸਮੇਂ ਕਿੰਨੀ ਏਜ ਦੇ ਨੇ ਤੇ ਜਦੋਂ ਮਿਊਜ਼ਿਕ ਨਾਲ ਜੁੜੇ ਉਦੋਂ ਕਿੰਨੀ ਏਜ ਦੇ ਸੀ?
ਹਾਂਜੀ, ਮੇਰੀ ਉਮਰ, ਮੈਨੂੰ 12ਵਾਂ ਲੱਗਿਆ ਤੇ ਛੋਟੇ ਹੁੰਦੇ ਮੇਰੀ ਉਮਰ 7 ਸਾਲ ਸੀ।
7 ਸਾਲ ਤੋਂ ਤੁਸੀਂ ਮਿਊਜ਼ਿਕ ਨਾਲ ਜੁੜੇ ਹੋ?
ਹਾਂਜੀ।
ਫਿਰ ਮਿਊਜ਼ਿਕ ਦੇ ਨਾਲ ਕਿਵੇਂ ਜੁੜਨਾ ਹੋਇਆ? ਆਪਣਾ ਹੀ ਖੁਦ ਦਾ ਸੁਪਨਾ ਸੀ ਜਾਂ ਫਿਰ ਤੁਸੀਂ ਕਿਸੇ ਦੇ ਕਹਿਣ ਦੇ ਅੱਗੇ ਆਏ?
ਹਾਂਜੀ, ਕੁਝ ਮੇਰਾ ਵੀ ਸੁਪਨਾ ਸੀ, ਕੁਝ ਮੇਰੇ ਡੈਡੀ ਦਾ ਵੀ ਸੁਪਨਾ ਸੀ ਤੇ ਕੁਝ ਮੇਰੀ ਮੰਮੀ ਦਾ ਵੀ ਸੁਪਨਾ ਸੀ। ਤੇ ਮੇਰੇ ਜਿਹੜੇ ਚਾਚਾ ਜੀ ਨੇ, ਹੈਪੀ ਦਵਾਨਾ ਚਾਚਾ ਜੀ, ਤੇ ਮੇਰੇ ਡੈਡੀ ਜੀ ਤਾਰਾ ਰਾਣੀ ਵੀ ਕਰ ਲੈਂਦੇ ਸੀ ਤੇ ਸ਼ਟਰਾਂ ਦਾ ਵੀ ਕੰਮ ਕਰ ਲੈਂਦੇ ਸੀ। ਤੇ ਮੇਰੇ ਚਾਚਾ ਜੀ ਮੇਰੇ ਡੈਡੀ ਨੂੰ ਕਹਿੰਦੇ ਹੁੰਦੇ ਵੀ ਭਾਜੀ ਇਹਨੂੰ ਲੈ ਕੇ ਜਾਓ। ਤੇ ਫਿਰ ਮੇਰੇ ਡੈਡੀ ਜੀ ਇੱਕ ਵਾਰੀ ਮੈਨੂੰ ਜਾਗਰਣ 'ਤੇ ਲੈ ਕੇ ਗਏ ਤੇ ਫਿਰ ਉੱਥੇ ਮੈਂ ਬਹੁਤ ਹੀ ਅੱਛਾ ਗਾਇਆ। ਤੇ ਫਿਰ ਇਸੇ ਤਰ੍ਹਾਂ ਹੀ ਇੱਕ ਐਸੀ ਮਹਾਮਾਈ ਦੀ ਅਪਾਰ ਕਿਰਪਾ ਹੋਈ ਤੇ ਮਹਾਮਾਈ ਦੀ ਕਿਰਪਾ ਨਾਲ ਅੱਜ ਮੈਨੂੰ ਇੱਥੇ ਤੱਕ ਪਹੁੰਚਾਇਆ, ਇੱਕ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਜਦੋਂ ਤੁਸੀਂ ਪਹਿਲੀ ਵਾਰੀ ਜਾਗਰਣ ਤੇ ਗਏ ਉਦੋਂ ਕਿੰਨੀ ਕੁ ਏਜ ਸੀਗੀ?
ਉਦੋਂ ਮੇਰੀ 7 ਸਾਲ ਸੀ ਉਦੋਂ ਵੀ।
ਅੱਛਾ, 7 ਸਾਲ ਦੀ ਉਮਰ ਤੋਂ ਹਰਸ਼ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਇੱਕ ਹਿਸਾਬ ਦੇ ਨਾਲ।
ਹਾਂਜੀ। ਹਾਂਜੀ।
ਉਦੋਂ ਤਾਂ ਫਿਰ ਕਾਫੀ ਮਤਲਬ ਪਰੇਸ਼ਾਨੀ ਵੀ ਆਉਂਦੀ ਹੋਏਗੀ, ਤੁਸੀਂ ਸਿੱਖਦੇ ਹੋਵੋਗੇ, ਤੇ ਕੌਣ ਸਿਖਾਉਂਦਾ ਸੀ ਉਸ ਟਾਈਮ?
ਹਾਂਜੀ। ਉਸ ਟਾਈਮ ਮੈਂ ਸਿੱਖਦਾ ਨਹੀਂ ਸੀ। ਉਸ ਟਾਈਮ ਮੈਂ ਡੈਡੀ ਨਾਲ ਜਾਗਰਣ ਜਾਂਦਾ ਸੀ। ਤੇ ਜਿੱਦਾਂ ਕਿ ਮੈਂ ਪਹਿਲਾਂ ਸਵੇਰੇ ਸਕੂਲੇ ਜਾਂਦਾ, ਫਿਰ ਉਸ ਤੋਂ ਬਾਅਦ ਮੈਂ ਸਕੂਲੋਂ ਆ ਕੇ ਮੇਰੇ ਚਾਚਾ ਜੀ ਆਉਂਦੇ ਨੇ, ਹੈਪੀ ਦਵਾਨਾ ਚਾਚਾ ਜੀ, ਅਤੇ ਉਸ ਤੋਂ ਬਾਅਦ ਫਿਰ ਮੇਰੇ ਚਾਚਾ ਜੀ ਮੈਨੂੰ ਰਿਆਜ਼ ਕਰਾਉਂਦੇ ਨੇ, ਮਿਊਜ਼ਿਕ ਟੀਚਰ ਦੀ ਮੈਨੂੰ ਰਿਆਜ਼ ਕਰਾਉਂਦੇ ਨੇ। ਔਰ ਇਹ ਰਿਆਜ਼ ਤੋਂ ਬਾਅਦ ਫਿਰ ਮੈਂ ਆਪਣਾ ਇਸ਼ਨਾਨ ਕਰਦਾ। ਇਸ਼ਨਾਨ ਤੋਂ ਬਾਅਦ ਫਿਰ ਮੈਂ ਕਾन्ਹਾ ਜੀ ਦੀ ਅਤੇ ਮਾਤਾ ਰਾਣੀ ਦੀ, ਮੈਂ ਦੋਵਾਂ ਦੀ ਇਕੱਠਿਆਂ ਦੀ ਮੈਂ ਜੋਤ ਜਗਾਉਂਦਾ ਆਪਣੇ ਹੱਥੀਂ। ਹਾਂਜੀ।
ਕਿਆ ਬਾਤ ਹੈ! ਚਲੋ, ਛੋਟੀ ਉਮਰ 'ਚ ਐਸਾ ਕੰਮ ਕਰਨਾ ਬਹੁਤ ਚੰਗੀ ਗੱਲ ਹੈ। ਜਿਵੇਂ ਮੈਂ ਕਿਹਾ, ਇਹ ਬਹੁਤ ਸੋਹਣਾ ਗੀਤ ਗਾਉਂਦੇ ਨੇ, ਬਹੁਤ ਪਿਆਰੀ ਆਵਾਜ਼ ਹੈ ਇਹਨਾਂ ਦੀ।
ਹਾਂਜੀ।
ਤੇ ਫਿਰ ਦਰਸ਼ਕਾਂ ਲਈ ਇੱਕ ਸੋਹਣਾ ਜਿਹਾ ਗੀਤ ਹਰਸ਼ ਜੀ ਹੋ ਜਾਏ।
ਗਾਣਾ?
ਹਾਂਜੀ।
ਹਾਂਜੀ। ਅੱਜ ਬੜੇ ਚਿਰਾਂ ਬਾਅਦ ਵੇ ਸਾਡੀ ਆ ਗਈ ਕਿਵੇਂ ਯਾਦ, ਅੱਜ ਬੜੇ ਚਿਰਾਂ ਬਾਅਦ ਸਾਡੀ ਆ ਗਈ ਕਿਵੇਂ ਯਾਦ, ਮੂੰਹੋਂ ਬੋਲ ਕੇ ਤਾਂ ਦੱਸ ਹੈ, ਬੋਲ ਕੇ ਤਾਂ ਦੱਸ ਤੂੰ ਕੀ ਕਹਿਣ ਆਈ ਏ ਹੈ, ਦੁੱਖ ਦੇਣੀ ਏ ਨੀ ਕਿਹੜਾ ਦੁੱਖ ਦੇਣ ਆਈ ਏ ਮੈਨੂੰ, ਹੋਰ ਕਿਹੜਾ ਨਵਾਂ ਦੁੱਖ ਦੇਣ ਆਈ ਏ। Thank you.
ਬਹੁਤ ਸੋਹਣੀ ਆਵਾਜ਼ ਹੈ। ਇੱਕ ਆਵਾਜ਼ ਦਾ ਡੈਮੋ ਤਾਂ ਹਰਸ਼ ਨੇ ਦੇ ਦਿੱਤਾ। ਪ੍ਰੋਗਰਾਮ ਦੇ ਅੱਗੇ ਜਾ ਕੇ ਅਸੀਂ ਹੋਰ ਵੀ ਪਿਆਰੇ ਪਿਆਰੇ ਗੀਤ ਤੁਹਾਡੇ ਤੋਂ ਸੁਣਾਂਗੇ।
ਹਾਂਜੀ ਹਾਂਜੀ।
ਤੇ ਤੁਸੀਂ ਕਿਹਾ ਮੈਂ ਸਕੂਲ ਜਾਣਾ, ਤੇ ਸਕੂਲ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ?
ਸਕੂਲ ਦੇ ਵਿੱਚ ਜਦੋਂ ਸਵੇਰੇ ਸਕੂਲੇ ਜਾਂਦਾ, ਮੇਰੇ ਮੈਮ ਦਾ ਨਾਂ ਹੈਗਾ ਤਜਿੰਦਰ ਕੌਰ ਮੈਮ, ਜੋ ਕਿ ਮੇਰੇ ਮੈਮ ਅੱਛੇ ਵੀ ਬਹੁਤ ਨੇ ਅਤੇ ਮੈਨੂੰ ਪਿਆਰ ਵੀ ਬਹੁਤ ਕਰਦੇ ਨੇ।
ਹੂੰ ਹੂੰ ਹੂੰ
ਮੇਰੇ ਮੈਮ ਮੈਨੂੰ ਪੜ੍ਹਾਉਂਦੇ ਵੀ ਨੇ, ਕਿਉਂਕਿ ਕਈ ਵਾਰੀ ਡਾਂਟ ਡੂੰਟ ਪੈ ਜਾਂਦੀ ਪੜ੍ਹਾਈ ਵਿੱਚ। ਅਤੇ ਜਿਹੜੇ ਮੇਰੇ ਫਰੈਂਡ ਨੇ, ਸੋ ਜੋ ਕਿ ਉਹਨਾਂ ਨਾਲ ਮੈਂ ਹੱਸਦਾ ਖੇਡਦਾ ਮੈਂ ਸਕੂਲੇ, ਉਹਨਾਂ ਨਾਲ ਹੀ ਮੈਂ ਆਪਣੀ ਰੋਟੀ ਖਾਂਦਾ। ਸੋ ਉਹਨਾਂ ਦੇ ਡੱਬੇ 'ਚ ਮੈਂ ਉਹਨਾਂ ਦੀ ਰੋਟੀ ਖਾਣੀ, ਮੈਂ ਆਪਣੀ ਨਹੀਂ ਲੈ ਕੇ ਆਉਣੀ ਘਰੋਂ, ਮੈਂ ਉਹਨਾਂ ਦੇ ਡੱਬੇ 'ਚ ਰੋਟੀ ਖਾਂਦਾ। ਸੋ ਮੈਂ ਉਹਨਾਂ ਦਾ ਹੀ ਪਾਣੀ ਪੀਣਾ, ਅਤੇ ਕਿਉਂਕਿ ਸਾਡੀ ਇਹ ਸਾਰਿਆਂ ਦੀ ਯਾਰੀ ਇੱਕੋ ਹੀ ਆ ਸਾਡੀ। ਹਾਂਜੀ,
ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਹਰਸ਼ ਦੀ ਉਮਰ ਬਹੁਤ ਛੋਟੀ ਹੈ, ਪਰ ਇਸਦੇ ਕੰਮ ਤੇ ਹੌਸਲੇ ਬਹੁਤ ਵੱਡੇ ਨੇ। ਇਸ ਨੇ ਆਪਣੀ ਛੋਟੀ ਉਮਰ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਦੇਖੀਆਂ ਨੇ ਜੋ ਕਈ ਵਾਰ ਲੋਕ ਜੋ ਨੇ ਕਾਫੀ ਦੇਰ ਬਾਅਦ ਦੇਖਦੇ ਨੇ। ਤੇ ਹਰਸ਼, ਕਿੱਦਾਂ ਮਤਲਬ ਲਾਈਫ ਜੋ ਸਟਰਗਲ ਚੱਲਿਆ, ਕਿਸ ਤਰੀਕੇ ਦਾ ਸਟਰਗਲ ਸੀਗਾ ਲਾਈਫ ਦੇ ਵਿੱਚ ਆਇਆ, ਕਿਸ ਤਰੀਕੇ ਦੀ ਪ੍ਰੋਬਲਮਸ ਲਾਈਫ 'ਚ ਆਈਆਂ ਸੀ?
ਸਹੀ ਗੱਲ ਹੈ। ਸਟਰਗਲ ਤਾਂ ਜਿੱਦਾਂ ਵੀ ਜਦੋਂ ਮੇਰਾ ਜਿਹੜਾ ਮੇਰਾ ਵੱਡਾ ਬ੍ਰਦਰ ਹੈ ਰਾਜਨ ਬ੍ਰਦਰ, ਸੋ ਉਹ ਵੀ ਬਹੁਤ ਹੀ ਅੱਛਾ ਗਾਉਂਦਾ ਹੈ।
ਹੂੰ ਹੂੰ
ਅਤੇ ਪਹਿਲਾਂ ਜਿੱਦਾਂ ਮੇਰਾ ਭਰਾ ਗਰਿੱਲਾਂ ਦਾ ਵੀ ਕੰਮ ਕਰਦਾ, ਸ਼ਟਰਾਂ ਦਾ ਵੀ, ਕਿਉਂਕਿ ਮੇਰੇ ਡੈਡੀ ਦਾ ਅਤੇ ਮੇਰੇ ਬ੍ਰਦਰ ਦਾ ਇੱਕੋ ਹੀ ਕੰਮ ਸੀ।
ਹੂੰ ਹੂੰ
ਅਤੇ ਉਦੋਂ ਮੈਂ ਬੰਬੇ ਨਹੀਂ ਸੀ ਗਿਆ, ਅਤੇ ਜਿਹੜਾ ਮੇਰਾ ਭਰਾ ਕੰਮ ਕਰਦਾ ਸੀ ਨਾ ਸ਼ਟਰਾਂ ਦਾ, ਉਦੋਂ 200 ਰੁਪਏ ਲੈ ਕੇ ਆਉਂਦਾ ਸੀ, ਹੈ ਨਾ। ਅਤੇ ਉਦੋਂ 200 ਰੁਪਏ ਨਾਲ ਸਾਰਾ ਸੌਦਾ ਪਾਣੀ ਲਿਆਉਂਦਾ ਸੀ ਮੇਰਾ ਭਰਾ। ਅਤੇ ਜਦੋਂ ਮੈਂ 9 ਸਾਲ ਦਾ ਸੀ, ਅਤੇ ਉਦੋਂ ਜਿੱਦਾਂ ਮੈਂ ਮੁਹੱਲੇ 'ਚ, ਜਿੱਦਾਂ ਉਦੋਂ ਮੈਂ ਛੋਟਾ ਸੀ, ਹੈ ਨਾ, ਉਦੋਂ ਮੈਂ ਫਿਰਨਾ ਕਰਨਾ, ਉਦੋਂ ਮੈਨੂੰ ਗਾਉਣ ਦਾ ਬਹੁਤ ਮੈਨੂੰ ਸ਼ੌਂਕ ਸੀ। ਅਤੇ ਮੈਂ ਕਿਸੇ ਨੂੰ ਮੈਂ ਕਿਸੇ ਨੂੰ ਗਾਣਾ ਸੁਣਾ ਤਾ, ਕਿਸੇ ਨੂੰ ਭੇਟ ਸੁਣਾਤੀ। ਜਿੱਦਾਂ ਉਹਨਾਂ ਨੇ 10 ਰੁਪਏ ਦੇ ਦਿੱਤੇ ਮੁਹੱਲੇ ਵਾਲਿਆਂ ਨੇ, ਕਿਸੇ ਨੇ 20 ਦੇ ਦਿੱਤੇ, ਕਿਸੇ ਨੇ 5 ਦਿੱਤੇ। ਅਤੇ ਫਿਰ ਜਦੋਂ ਕੋਈ ਆਉਂਦਾ ਸੀ, ਆਂਟੀ ਅਸੀਂ ਹਰਸ਼ ਨੂੰ ਲੈ ਚੱਲੇ, ਸਾਡੇ ਘਰ ਕੀਰਤਨ ਆ। ਅੱਜ ਮੈਂ ਜੋ ਕੁਛ ਵੀ ਕਰ ਰਿਹਾ, ਮੈਂ ਜੋ ਕੁਛ ਵੀ ਖਾ ਪੀ ਰਿਹਾ, ਇਹ ਸਾਰਾ ਮਹਾਂਮਾਈ ਦੇ ਕਰਕੇ ਮੈਂ ਰੋਟੀ ਪਾਣੀ ਖਾ ਰਿਹਾ, ਨਹੀਂ ਤਾਂ ਅਸੀਂ ਕੌਣ ਹੁੰਦੇ ਹਾਂ।
ਛੋਟੀ ਜਿਹੀ ਉਮਰ ਦੇ ਵਿੱਚ ਬੱਚਿਆਂ ਦਾ ਅਕਸਰ ਸ਼ੌਕ ਹੁੰਦਾ ਹੈ ਖੇਡਣ ਕੂਦਣ ਦਾ। ਬੱਚਿਆਂ ਦੀ ਉਮਰ ਹੁੰਦੀ ਹੈ ਖੇਡਣ ਕੂਦਣ ਦੀ ਔਰ ਬੱਚੇ ਆਪਣੇ ਛੋਟੇ ਛੋਟੇ ਪਿਆਰੇ ਪਿਆਰੇ ਸ਼ੌਂਕ ਪੂਰੇ ਕਰਦੇ ਨੇ। ਕਦੀ ਇਹ ਨਹੀਂ ਸੋਚਦੇ ਕਿ ਅਸੀਂ ਘਰ ਦੇ ਲਈ ਕੁਝ ਕਰਨਾ ਹੈ ਜਾਂ ਨੌਕਰੀ ਕਰਨੀ ਹੈ ਜਾਂ ਇਹ ਕੰਮ ਕਰਨਾ ਹੈ। ਪਰ ਹਰਸ਼ ਨੇ ਆਪਣੀ ਛੋਟੀ ਜਿਹੀ ਉਮਰ ਦੇ ਵਿੱਚ ਆਪਣੇ ਘਰ ਦੇ ਲਈ ਬਹੁਤ ਕੁਝ ਕੀਤਾ ਹੈ। ਤੇ ਹਰਸ਼, ਉਦੋਂ ਇਦਾਂ ਨਹੀਂ ਲੱਗਦਾ ਸੀ ਯਾਰ ਮੈਂ ਵੀ ਬਾਕੀ ਬੱਚੇ ਵਾਂਗ ਖੇਡਾਂ ਕੂਦਾਂ, ਇੰਜੋਏ ਕਰਾਂ ਤੇ ਮੈਂ ਇਹਦਾ ਕੰਮ ਕੁਮ ਨਹੀਂ ਕਰਨਾ, ਐਸਾ ਖਿਆਲ ਤਾਂ ਨਹੀਂ ਕਦੀ ਆਇਆ?
ਹਾਂਜੀ ਹਾਂਜੀ ਹਾਂਜੀ, ਜਦੋਂ ਮੈਂ ਛੋਟਾ ਸੀ ਅਤੇ ਉਦੋਂ ਮੈਨੂੰ ਖਿਆਲ ਆਉਂਦੇ ਸੀ ਵੀ ਮੈਂ ਵੀ ਖੇਡਾਂ ਹੈ ਨਾ, ਮੈਂ ਵੀ ਖੇਲਾਂ ਖੂਦਾਂ ਹੈ ਨਾ। ਅਤੇ ਹੁਣ ਚਲੋ ਜਿੱਦਾਂ ਕਿ ਮਤਲਬ ਮੈਂ ਜਿਉਂ ਜਿਉਂ ਮੈਂ ਵੱਡਾ ਹੁੰਦਾ ਗਿਆ ਹੈ ਨਾ, ਅਤੇ ਜਦੋਂ ਮੈਂ ਹੁਣ ਮੈਂ ਪ੍ਰੋਗਰਾਮ ਲਾ ਰਿਹਾ ਹੈ ਨਾ ਮਾਤਾ ਰਾਣੀ ਦੀ ਕਿਰਪਾ ਨਾਲ, ਕਿਉਂਕਿ ਮੈਨੂੰ ਜ਼ਿਆਦਾ ਹੁਣ ਮੈਨੂੰ ਖੇਡਣ ਦਾ ਸ਼ੌਕ ਨਹੀਂ ਹੈਗਾ, ਕਿਉਂਕਿ ਹੁਣ ਮੈਨੂੰ ਮਤਲਬ ਲਾਈਨ ਪਤਾ ਚੱਲ ਗਈ ਏ ਇੱਕ, ਮੇਰੇ 'ਤੇ ਮਤਲਬ ਦਿਮਾਗ 'ਤੇ ਮਤਲਬ ਮੈਨੂੰ ਸੈੱਟ ਬਹਿ ਗਈ ਮੇਰੇ ਗੱਲ ਵੀ ਹੁਣ ਕੰਮ ਕਰਨਾ। ਕਿਉਂਕਿ ਡੈਡੀ ਮੰਮੀ ਨੇ ਮੇਰੇ, ਚਾਚਾ ਜੀ ਨੇ ਮੇਰੇ ਇਹੀ ਕਿਹਾ ਵੀ ਕਦੀ ਜ਼ਿੰਦਗੀ 'ਚ ਭਾਵੇਂ ਕੋਈ ਵੀ ਵੱਡਾ ਸ਼ਿਕਾਰੀ ਹੋਵੇ, ਜ਼ਿੰਦਗੀ 'ਚ ਕਦੀ ਹਾਰ ਨਹੀਂ ਮੰਨਣੀ।
ਹੂੰ
ਹਾਂ, ਜੇ ਅਸੀਂ ਕੁਛ ਫੇਲ ਵੀ ਹੋ ਜਾਈਏ ਪਰ ਤਾਂ ਵੀ ਮੁਕਾਬਲਾ ਜਿੱਤ ਕੇ ਰਹਿਣਾ। ਮੇਰੇ ਡੈਡੀ ਨੇ ਇਹ ਗੱਲ ਸਮਝਾਈ ਸੀ ਵੀ ਕਦੀ ਜ਼ਿੰਦਗੀ 'ਚ ਹਾਰ ਨਹੀਂ ਮੰਨਣੀ, ਕਿਉਂਕਿ ਮੈਨੂੰ ਜ਼ਿਆਦਾ ਜਿੱਦਾਂ ਮਤਲਬ ਖੇਡਣ ਦਾ ਸ਼ੌਕ ਨਹੀਂ ਹੈਗਾ। ਜਿੱਦਾਂ ਸਾਡਾ ਜਾਗਰਣ ਹੁੰਦਾ ਵਾ, ਇਹ ਚਾਚਾ ਜੀ ਭਜਨ ਵੀ ਯਾਦ ਕਰਨ ਨੂੰ ਦਿੰਦੇ ਨੇ, ਅਤੇ ਜਦੋਂ ਕਿਉਂਕਿ ਸਾਰੀ ਦੁਨੀਆ ਸਾਹਮਣੇ ਗਾਣਾ ਇੱਕ ਬਹੁਤ ਹੀ ਇਹ ਵੱਡੀ ਚੀਜ਼ ਹੈ ਮੇਰੇ ਲਈ ਹੈ ਨਾ, ਮੈਂ ਵੀ ਨਹੀਂ ਸੋਚ ਸਕਦਾ ਇਹ ਸਾਰੀ ਦੁਨੀਆ ਸਾਹਮਣੇ ਗਾਣਾ।
ਹੂੰ ਬਹੁਤ ਵੱਡੀ। ਹੂੰ
ਫਿਰ ਉਸ ਤੋਂ ਬਾਅਦ ਇਹ ਚਾਚਾ ਜੀ ਮੈਨੂੰ ਭਜਨ ਦੇ ਕੇ ਜਾਂਦੇ ਨੇ, ਸੋ ਇਹ ਮੈਂ ਫੋਨ ਤੋਂ ਕਰਕੇ ਫਿਰ ਮੈਂ ਸੁਣਦਾ ਹਾਂ, ਅਤੇ ਫਿਰ ਉਸ ਤੋਂ ਬਾਅਦ ਚਾਚੇ ਨੂੰ ਸੁਣਾਉਣਾ, ਫਿਰ ਅੱਗੇ ਜਾ ਕੇ ਆਡੀਅੰਸ ਨੂੰ ਸੁਣਾਉਣਾ ਪੈਂਦਾ ਹੈ ਨਾ, ਇਹ ਚੀਜ਼।
ਹੂੰ ਹੂੰ ਉਮਰ ਛੋਟੀ ਹੈ ਪਰ ਹੌਸਲੇ ਬਹੁਤ ਵੱਡੇ ਨੇ, ਸੋਚ ਵੀ ਬਹੁਤ ਵੱਡੀ ਹੈ। ਹਰਸ਼ ਜਿਹੜੇ ਨੇ ਜਾਗਰਣ ਕਰਦੇ ਨੇ ਔਰ ਬਹੁਤ ਸਾਰੇ ਜਾਗਰਣ ਇਹ ਇਸ ਟਾਈਮ ਕਰਦੇ ਵੀ ਆ ਰਹੇ ਨੇ। ਈਵਨ ਕਿ ਇਹਨਾਂ ਨੇ ਆਪਣੇ ਬਹੁਤ ਸਾਰੇ ਗੀਤ ਸੰਗੀਤ ਵੀ ਕੱਢੇ ਨੇ। ਪਰ ਇਸ ਤੋਂ ਪਹਿਲਾਂ ਅਸੀਂ ਇੱਥੇ ਪਹੁੰਚੀਏ, ਤੁਹਾਡੇ ਤੋਂ ਇੱਕ ਹੋਰ ਸੋਹਣਾ ਜਿਹਾ ਗੀਤ ਅਸੀਂ ਜ਼ਰੂਰ ਸੁਣਾਂਗੇ।
ਹਾਂਜੀ ਹਾਂਜੀ। ਵਸਿਆ ਰਹਿੰਦਾ ਸੀ ਜਿਹਦਾ ਸਾਹ ਮੇਰੇ ਸਾਹਾਂ 'ਚ, ਉਹ ਲਿਖਿਆ ਰਹਿੰਦਾ ਸੀ ਮੇਰਾ ਨਾਂ ਜਿਹਦੀ ਬਾਹਾਂ ਤੇ, ਹੌਲੀ ਹੌਲੀ ਬਾਹਾਂ ਤੋਂ, ਹੌਲੀ ਹੌਲੀ ਬਾਹਾਂ ਤੋਂ, ਹੌਲੀ ਹੌਲੀ ਬਾਹਾਂ ਤੋਂ ਮਿਟਾਇਆ ਉਸ ਕੁੜੀ ਨੇ ਪਰ ਮੈਨੂੰ ਦਿਲੋਂ ਨਹੀਂ ਭੁਲਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨਹੀਂ ਭੁਲਾਇਆ ਉਸ ਕੁੜੀ ਨੇ। ਮੈਨੂੰ ਉਹਦੇ ਹੱਥਾਂ ਦੀ ਕਿਤਾਬ ਇੱਕ ਮਿਲੀ ਏ, ਕਿਤਾਬ ਇੱਕ ਮਿਲੀ ਏ, ਉਹਦੇ ਨਾਲ ਹਜੇ ਤੱਕ ਸਾਂਝ ਮੇਰੀ ਦਿਲੀਏ, ਸਾਂਝ ਮੇਰੀ ਦਿਲੀਏ। ਪਹਿਲਾ ਪਹਿਲਾ ਗੀਤ ਸੀ, ਪਹਿਲਾ ਪਹਿਲਾ ਗੀਤ ਸੀ, ਪਹਿਲਾ ਪਹਿਲਾ ਗੀਤ ਸੀ ਲਿਖਾਇਆ ਉਸ ਕੁੜੀ ਨੇ। ਉਹ ਪਰ ਮੈਨੂੰ ਦਿਲੋਂ ਨਹੀਂ ਭੁਲਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨਹੀਂ ਭੁਲਾਇਆ ਉਸ ਕੁੜੀ ਨੇ। Thank you ਜੀ।
ਕਿਆ ਬਾਤ ਹੈ ਜੀ, ਬਹੁਤ ਸੋਹਣੀ ਆਵਾਜ਼ ਹੈ ਔਰ ਇਸ ਆਵਾਜ਼ 'ਤੇ ਤਾਂ ਅਸੀਂ ਮੰਤਰਮੁਗਧ ਹੋ ਹੀ ਰਹੇ ਹਾਂ। ਤੇ ਇਸ ਦੇ ਨਾਲ ਹੀ ਮੁੰਬਈ ਵਾਲੇ ਸਫ਼ਰ ਤੋਂ ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਕਿ ਮੁੰਬਈ ਦੇ ਵਿੱਚ ਕਿਹੋ ਜਿਹਾ ਸਫ਼ਰ ਆ, ਉੱਥੇ ਜਾਣ ਦਾ ਸਬੱਬ ਕਿਵੇਂ ਬਣਿਆ?
ਉੱਥੇ ਜਿੱਦਾਂ ਕਿ ਮੁੰਬਈ ਦਾ ਸਫ਼ਰ ਜਿੱਦਾਂ ਸਾਨੂੰ, ਕਿਉਂਕਿ ਪੰਜਾਬ ਤੋਂ ਮੁੰਬਈ ਬਹੁਤ ਦੂਰ ਹੈ, ਹੈ ਨਾ, ਕਿਉਂਕਿ ਜਾਣ ਨੂੰ ਵੀ ਟਾਈਮ ਲੱਗਦਾ ਅਤੇ ਵਾਪਸ ਆਉਣ ਨੂੰ ਵੀ ਟਾਈਮ ਲੱਗਦਾ, ਅਤੇ ਸਾਨੂੰ ਟ੍ਰੇਨ 'ਤੇ 3 ਦਿਨ ਲੱਗ ਗਏ, ਹੈ ਨਾ।
ਹੂੰ
ਅਤੇ ਜਦੋਂ ਅਸੀਂ ਬੰਬੇ ਪਹੁੰਚੇ ਅਤੇ ਸਾਡੇ ਜਿਹਦੇ ਉੱਥੇ ਜਿਹੜੇ ਸਾਡੇ ਟੀਚਰ ਇਹ ਮਹੇਸ਼ ਸਰ ਅਤੇ ਸਾਡੇ ਸੰਜੇ ਵਿਦਿਆਰਥੀ ਸਰ ਗੁਰੂ ਜੀ, ਜਿੱਦਾਂ ਕਿ ਮੈਂ ਬੰਬੇ ਸੀ, ਉਹਨਾਂ ਨੇ ਜਿੱਦਾਂ ਸਾਨੂੰ ਗਾਣਾ ਦੇਣਾ, ਜਿਹਨੇ ਕਿਤੇ ਕਿੰਨੇ ਵੀ ਕਿਹੜੇ ਨੇ ਵੀ ਜਿੱਦਾਂ ਕਿਸੇ ਨੇ ਵੀ ਐਕਟਰ ਨੇ ਆਉਣਾ ਨਾ, ਉਹਨਾਂ ਦਾ ਗਾਣਾ ਦੇਣਾ ਉਹਨਾਂ ਨੇ। ਅਤੇ ਫਿਰ ਮੇਰੇ ਚਾਚੇ ਨੇ ਕਹਿੰਦੇ ਸੀ, ਚਾਚਾ ਯੇ ਲੋ ਇਸਕੋ ਗਾਣਾ ਯਾਦ ਕਰਾ ਦੇਣਾ। ਫਿਰ ਉਸ ਤੋਂ ਬਾਅਦ ਗਾਣਾ ਦੇ ਦਿੰਦੇ ਸੀ। ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਮੈਨੂੰ ਰਾਤਾਂ ਲੱਗਦੀਆਂ ਸੀ ਗਾਣਾ ਯਾਦ, ਕਿਉਂਕਿ ਮੈਂ ਪੜ੍ਹਿਆ ਵੀ ਨਹੀਂ ਸੀ, ਹੈ ਨਾ, ਮੈਂ ਥੋੜ੍ਹਾ ਘੱਟ ਪੜ੍ਹਿਆ ਸੀ। ਫਿਰ ਮੈਂ ਗਾਣਾ ਯਾਦ ਕਰਨਾ, ਫਿਰ ਸਾਡੀਆਂ 3 ਵਜੇ ਰਾਤ ਨੂੰ ਰਿਹਰਸਲਾਂ ਹੋਣੀਆਂ ਸਾਰੇ ਬੱਚਿਆਂ ਦੀਆਂ, ਇੱਕ ਇੱਕ ਵਾਰੀ ਆਉਣੀ। ਫਿਰ ਸਾਡਾ ਸਵੇਰੇ 5 ਵਜੇ ਅਸੀਂ ਪਾਣੀ ਭਰਨ ਜਾਣਾ, 6 ਵਜੇ ਸਾਡਾ ਜਿੱਦਾਂ ਸਾਥ ਰਾਏ ਹੋਣਾ, 10 ਵਜੇ ਸਾਡਾ ਨਾਸ਼ਤਾ ਲੱਗਣਾ।
ਹੂੰ ਹੂੰ
ਫਿਰ ਜਿੱਦਾਂ ਸ਼ਨੀਵਾਰ ਅਤੇ ਜਿੱਦਾਂ ਸਾਡਾ ਐਪੀਸੋਡ ਹੁੰਦਾ ਸੀ।
ਹੂੰ ਹੂੰ
ਅਤੇ ਫਿਰ ਸਾਡੇ ਵਰੁਣ ਭਾਅ ਜੀ ਜੋ ਕਿ ਸਾਡੇ ਮੇਨ, ਹਾਂ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਜੋ ਕਿ ਮੇਰੇ ਇਹ ਮਾਸਟਰ ਸਲੀਮ ਭਾਅ ਜੀ, ਸੋ ਮੇਰੇ ਮਾਸਟਰ ਸਲੀਮ ਭਾਅ ਜੀ ਬਹੁਤ ਅੱਛੇ ਨੇ। ਸੋ ਕਿਉਂਕਿ ਉਹਨਾਂ ਦਾ ਵੀ ਮੇਰੇ 'ਤੇ ਆਸ਼ੀਰਵਾਦ ਬਣਿਆ, ਕਿਉਂਕਿ ਉਹਨਾਂ ਦਾ ਮੈਂ ਆਪਣੇ ਦਿਲੋਂ ਬਹੁਤ ਬਹੁਤ ਹੀ ਧੰਨਵਾਦ ਕਰਦਾ ਕਿ ਕਿਉਂਕਿ ਉਹਨਾਂ ਦੀ ਵੀ ਕਿਰਪਾ ਨਾਲ ਮੈਂ ਉੱਥੇ ਤੱਕ ਚੱਲ ਗਿਆ, ਇੱਕ ਮੇਰੇ ਲਈ ਬਹੁਤ ਵੱਡੀ ਗੱਲ ਹੈ। ਸੋ ਸਾਡੇ ਮਾਸਟਰ ਸਲੀਮ ਭਾਜੀ ਤੇ ਮੇਰੇ ਵਰੁਣ ਭਾਜੀ, ਸੋ ਇਹਨਾਂ ਨੇ ਦੱਸਿਆ ਸੀ ਵੀ GTV show ਹੈ, ਤੇ ਫਿਰ ਮੈਨੂੰ ਚਾਚਾ ਜੀ ਲੈ ਗਏ ਤੇ ਫਿਰ ਉੱਥੋਂ ਮੈਂ ਫਸਟ ਰਨਰ ਅਪ ਆਇਆ ਸੀ। ਜਦੋਂ ਮੈਂ ਜਿੱਤ ਕੇ ਆਇਆ ਤੇ ਜਦੋਂ ਮੈਂ ਆਇਆ, ਜਦੋਂ ਮੈਂ ਬੰਬੇ ਤੋਂ, ਤੇ ਸਾਰਿਆਂ ਨੇ ਢੋਲ ਨਾਲ ਸਾਰਿਆਂ ਨੇ ਸਵਾਗਤ ਕੀਤਾ ਮੇਰਾ। ਇੱਕ ਹੋਰ ਗੱਲ ਦੱਸਣਾ ਚਾਹੂੰਗਾ, ਉਹ ਜੋ ਕਿ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ, ਮੇਰੇ ਮਣੀ ਭਾਜੀ, ਮੇਰੇ ਵਿਸ਼ਾਖਾ ਭੂਆ ਜੀ ਤੇ ਸਾਡੇ ਬਲਕਾਰ ਅੰਕਲ ਜੀ ਤੇ ਸਾਡੇ ਮੇਰੇ ਮੰਮੀ ਜੀ, ਮੇਰੇ ਚਾਚਾ ਜੀ, ਮੇਰੇ ਜਿਹੜੇ ਤਾਇਆ ਚਾਚੇ ਹਣੀ, ਮਹੱਲਾ ਸਾਡਾ, ਮੈਨੂੰ ਸਾਰਿਆਂ ਨੇ ਵੋਟਾਂ ਪਾਈਆਂ ਔਰ ਸਾਰਿਆਂ ਨੇ ਸਪੋਰਟ ਕੀਤੀ।
ਹੂੰ ਹੂੰ
ਸੋ ਕਿਉਂਕਿ ਪਹਿਲਾਂ ਮੈਂ ਸ਼ੋਅ ਦਿੱਤਾ ਸੀ PTC Punjabi, ਹੈ ਨਾ, ਤੇ ਉਹਨਾਂ ਨੇ ਫਾਈਨਲ 'ਚ ਮੈਨੂੰ ਬਾਹਰ ਕੱਢਤਾ ਸੀ, ਹੈ ਨਾ।
ਫਿਰ ਉਦੋਂ ਤੁਹਾਨੂੰ ਲੱਗਿਆ ਨਹੀਂ ਕਿ?
ਫਿਰ ਨਾਲ ਹਾਂਜੀ, ਉਦੋਂ ਮੈਂ ਹਾਰ ਮੰਨ ਗਿਆ ਸੀ, ਉਦੋਂ ਮੈਂ ਹਾਰ ਮੰਨ ਗਿਆ। ਫਿਰ ਮੈਨੂੰ ਚਾਚਾ ਨੇ ਕਿਹਾ, ਕਹਿੰਦੇ ਬੇਟੇ ਹਾਰ ਨਹੀਂ ਮੰਨਣੀ। ਮੈਂ ਕਿਹਾ ਚਾਚਾ ਜੀ ਮੈਂ ਨਹੀਂ ਜਾਣਾ ਹੁਣ। ਇਹਨਾਂ ਨੇ ਇੱਕ ਵਾਰੀ ਫੇਰ ਕਿਹਾ, ਫਿਰ ਚਾਚਾ ਜੀ ਮੈਨੂੰ ਲੈ ਕੇ ਗਏ GTV, ਫਿਰ ਉੱਥੋਂ ਮੈਂ ਜਿੱਤ ਕੇ ਆਇਆ। ਤੇ ਅੱਜ ਜੋ ਕਿ ਮਾਤਾ ਰਾਣੀ ਜੀ ਨਾਲ ਸੋ ਇੰਨਾ ਕੁ ਮਤਲਬ ਜੁੜਿਆ ਹੋਇਆ ਕਿ ਜਿਹੜੇ ਮੇਰੇ ਆਰ ਸਾਬੀ ਭਾਜੀ, ਸਾਡੇ ਪ੍ਰੀਤ ਰਾਜ ਭਾਜੀ, ਸੋ ਜੋ ਕਿ ਉਹ ਵੀ ਮੇਰੇ ਪਿੱਛੇ ਮਿਹਨਤ ਕਰ ਰਹੇ ਨੇ। ਆਰ ਸਾਬੀ ਭਾਜੀ ਭੇਟਾਂ ਲਿਖਦੇ ਨੇ ਤੇ ਜਿਹੜੇ ਮੇਰੇ ਪ੍ਰੀਤ ਭਾਜੀ ਮੇਰੇ ਨਾਲ ਮਿਹਨਤ ਕਰਦੇ ਨੇ, ਮੇਰੇ ਪਿੱਛੇ ਮਿਹਨਤ ਕਰਦੇ। ਤੇ ਫਿਰ ਉਸ ਤੋਂ ਬਾਅਦ ਅੱਜ ਸੋ ਮੈਂ ਇੰਨੀ ਵੀ ਗੱਲ ਮਤਲਬ ਸੋਚ ਸਕਦਾ ਕਿ ਮੇਰੇ ਕਰਮਾਂ 'ਚ ਇਹ ਲਿਖਿਆ ਸੀ।
ਹੂੰ
ਸੋ ਮੇਰੇ ਲਈ ਇੱਕ ਬਹੁਤ ਹੀ ਵੱਡੀ ਗੱਲ ਹੈ, ਹੈ ਨਾ। ਸੋ ਕਿਉਂਕਿ ਇਹ ਤਾਂ ਕਿਸੇ ਕਿਸੇ ਨੂੰ ਗੋਡ ਗਿਫਟ ਹੁੰਦਾ, ਹੈ ਨਾ, ਇਹ ਹਰ ਕਿਸੇ ਨੂੰ ਨਹੀਂ ਹੁੰਦਾ, ਇਹ ਕਿਸੇ ਕਿਸੇ ਨੂੰ ਗਾਇਕੀ ਗੋਡ ਗਿਫਟ ਹੁੰਦਾ।
ਹੂੰ
ਹਾਂ, ਇਹ ਗੋਡ ਗਿਫਟ ਉਹਨੂੰ ਹੀ ਹੁੰਦਾ ਜਿਹੜਾ ਵਧੀਆ ਹੋਵੇ ਬੰਦਾ।
ਹਰਸ਼, ਜਦੋਂ ਤੁਸੀਂ ਮੁੰਬਈ ਗਏ, ਤੁਹਾਡਾ ਪਹਿਲਾ ਦਿਨ ਸੀ ਉੱਥੇ ਆਡੀਸ਼ਨ ਦਾ, ਜਦੋਂ ਤੁਸੀਂ ਦਿੱਲੀ ਵੀ ਪਹੁੰਚੇ ਹੋਵੋਗੇ, ਮੁੰਬਈ ਵੀ ਪਹੁੰਚੇ ਹੋਵੋਗੇ, ਕਿਹੋ ਜਿਹਾ ਲੱਗ ਰਿਹਾ ਸੀ ਉਸ ਸਮੇਂ ਤੁਹਾਨੂੰ?
ਹਾਂਜੀ ਹਾਂਜੀ।
ਡਰ ਕਿਹੋ ਜਿਹਾ ਲੱਗ ਰਿਹਾ ਜਾਂ ਨਰਵਸਨੈਸ ਹੋਈ ਜਾਂ ਨਹੀਂ ਕਿ ਮੈਂ ਕਰ ਲੂੰਗਾ?
ਹੂੰ ਪਹਿਲਾਂ ਮੈਂ ਗਿਆ ਸੀ, ਦਿੱਲੀ ਵੀ ਗਿਆ ਸੀ ਪਹਿਲਾਂ PTC ਗਿਆ, PTC ਤੋਂ ਬਾਅਦ ਫਿਰ ਮੈਂ ਮੋਹਾਲੀ ਸ਼ਹਿਰ ਗਿਆ, ਸਚਿਨ ਭਾਈ ਬੈਠੇ ਸੀ ਉੱਥੇ।
ਹੂੰ
ਤੇ ਫਿਰ ਮੈਂ ਜਦੋਂ ਗਿਆ ਨਾ, ਸਾਡੇ ਪਹਿਲਾਂ ਬਾਹਰ ਬਿਠਾਏ ਸੀ ਬੱਚੇ, ਹੈ ਨਾ, ਜਿੱਦਾਂ ਮਤਲਬ ਨੰਬਰ ਲਾਏ ਸੀ, ਇੱਥੇ ਲਾਉਂਦੇ ਨਾ ਨੰਬਰ, ਤੇ ਫਿਰ ਉਹਨਾਂ ਨੇ ਇੱਕ ਇੱਕ ਵਾਰੀ ਆਈ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿਹਾ ਵੀ ਤੁਸੀਂ ਮਿਹਨਤ ਕਰੋ, ਹੈ ਨਾ, ਤੁਸੀਂ ਬਹੁਤ ਅੱਗੇ ਜਾਓਗੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਮੈਂ ਦਿੱਲੀ ਗਿਆ, ਫਿਰ ਮੈਂ ਉੱਥੋਂ ਮੈਂ ਪਾਸ ਆ ਗਿਆ। ਫਿਰ ਉਸ ਤੋਂ ਬਾਅਦ ਦਿੱਲੀ ਦਾ ਫਿਰ ਬੰਬੇ ਸੀ, ਫਿਰ ਚਾਚਾ ਜੀ ਬੰਬੇ ਲੈ ਗਏ, ਫਿਰ ਮੈਂ ਉੱਥੋਂ ਸਿਲੈਕਟ ਹੋਇਆ। ਕਿਉਂਕਿ ਉਸ ਮੰਚ 'ਤੇ ਗਾਣਾ, ਇਹ ਤੁਸੀਂ ਵੀ ਸੋਚਦੇ ਹੁੰਦੇ, ਉੱਥੇ ਮੰਚ 'ਤੇ ਗਾਣਾ ਬਹੁਤ ਵੱਡੀ ਗੱਲ ਹੈ।
ਮੈਂ ਉਹੀ ਪੁੱਛ ਰਹੀ ਹਾਂ ਕਿ ਤੁਹਾਨੂੰ ਕਿ ਤੁਸੀਂ ਉਸ ਮੰਚ ਤੇ ਪਹੁੰਚੇ ਔਰ ਇੰਨੇ ਵੱਡੇ ਵੱਡੇ ਜੱਜਿਸ ਉੱਥੇ ਹੁੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਤਾਂ ਹਰ ਕੋਈ ਘਬਰਾ ਜਾਂਦਾ, ਤੁਹਾਨੂੰ ਕਿੰਨੀ ਕੁ ਨਰਵਸਨੈਸ ਹੋਈ ਸੀ ਉਸ ਟਾਈਮ?
ਹਾਂਜੀ ਹਾਂਜੀ ਹਾਂਜੀ। ਮੈਂ ਜਦੋਂ ਪਹਿਲਾਂ ਗਿਆ ਸੀ, ਜੋ ਕਿ ਸਾਡੇ ਉੱਥੇ ਦੇ ਟੀਚਰ ਹੈ, ਹੈ ਨਾ, ਪਹਿਲਾਂ ਉਹਨਾਂ ਨੇ ਕਿਹਾ ਵੀ ਬੇਟੇ ਕੋਈ ਗਾਣਾ ਗੁਣਾ ਸੁਣਾ, ਹਨਾ।
ਹੂੰ ਹੂੰ
ਤੇ ਮੈਂ ਹੁਣ ਮੈਨੂੰ ਗਾਣਾ ਨਹੀਂ ਤਾਂ ਆਉਂਦਾ ਨਹੀਂ ਸੀ ਹਿੰਦੀ, ਕਿਉਂਕਿ ਜ਼ਿਆਦਾ ਉੱਥੇ ਹਿੰਦੀ ਸੁਣਦੇ ਆ, ਪੰਜਾਬੀ ਵੀ ਸੁਣ ਲੈਂਦੇ।
ਹੂੰ
ਹੁਣ ਮੈਨੂੰ ਹਿੰਦੀ ਤਾਂ ਆਉਂਦਾ ਨਹੀਂ ਸੀ। ਫਿਰ ਮੈਂ ਉਹਨਾਂ ਨੂੰ ਭੇਟ ਸੁਣਾਈ, ਜੋ ਕਿ ਮੇਰੇ ਮਣੀ ਲਾਡਲੇ ਭਾਜੀ ਦਾ ਸ਼ੇਰ ਹੈ ਨਾ, ਚੁੰਨੀ ਤੇਰੀ ਅੰਮੀਏ, ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ।
ਹੂੰ ਹੂੰ
ਤੇ ਪਹਿਲਾਂ ਮੈਂ ਸ਼ੇਰ ਲਾਇਆ, ਫਿਰ ਉਸ ਤੋਂ ਬਾਅਦ ਭੇਟ ਗਾਈ ਮੈਂ। ਕਹਿੰਦੇ क्या बात है यार, ये तो भेंट बहुत अच्छी गाई। ਕਹਿੰਦੇ ਚਾਚਾ ਜੀ ਆਪ ਇਸਕੋ ਇਹ ਕਰਾ ਦੋ। ਫਿਰ ਮੈਂ ਉਹ ਭੇਟ ਕੀਤੀ। ਤੇ ਫਿਰ ਜਦੋਂ ਮੈਂ ਮੇਰਾ ਪਹਿਲਾ ਦਿਨ ਸੀ ਉੱਥੇ ਗਾਉਣ ਦਾ, ਤੇ ਜਦੋਂ ਮੈਂ ਚੱਪਲਾਂ ਲਾ ਕੇ ਗਾਇਆ ਨਾ, ਜਦੋਂ ਮੈਂ ਚੱਪਲਾਂ ਲਾਉਣ ਲੱਗਾ ਤੇ ਫਿਰ ਜਦੋਂ ਮੈਂ ਗਾਇਆ ਜਿੱਦਾਂ ਚੁੰਨੀ ਚੁੰਨੀ ਤੇਰੀ ਅੰਮੀਏ, ਫਿਰ ਮੈਂ ਗਾਇਆ ਤੂਨੇ ਮੁਝੇ ਬੁਲਾਇਆ। ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਪਾਸ ਕੀਤਾ। ਪਹਿਲਾਂ ਕਿੱਦਾਂ ਭਲਾ ਇਹ, ਭਲਾ ਕਿੱਦਾਂ ਜਿੱਦਾਂ ਪਿੱਛੇ ਹਰਾ ਬਟਨ ਲੱਗਿਆ ਹੁੰਦਾ, ਜਿੱਦਾਂ ਟਿਕ, ਜਿੱਦਾਂ ਪਾਸ ਹੋ ਜਾਂਦਾ ਬੰਦਾ।
ਹੂੰ ਤੇ ਇਹਦੀਆਂ ਦੋ ਕੁ ਲਾਈਨਾਂ ਫਿਰ ਸਾਡੇ ਦਰਸ਼ਕਾਂ ਲਈ ਵੀ ਹੋ ਜਾਣ।
ਹਾਂ ਹਾਂਜੀ, ਮੈਂ ਜ਼ਰੂਰ ਸੁਣਾਉਣਾ ਚਾਹਾਂਗਾ। ਚੁੰਨੀ ਤੇਰੀ ਅੰਮੀਏ ਪਰਦੇ ਕੱਜਦੀ, ਸਤਾਰਿਆਂ ਵਾਲੀ ਬੜੀ ਸੋਹਣੀ ਲੱਗਦੀ ਏ। ਹਾਂ, ਚੁੰਨੀ ਵਿੱਚ ਦੱਸ ਕੀ ਕਮਾਲ ਦੱਸ ਚੁੰਨੀ ਏ। ਹੈ ਮੀਆਂ ਮੇਰੀ, ਬੱਚਿਆਂ ਨੂੰ ਚੁੰਨੀ ਵਿੱਚੋਂ ਜੱਚਦੀ ਏ। ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾਂ ਵਾਲੀਏ, ਹੋ ਜੋਤਾਂ ਵਾਲੀਏ, ਜੈ ਮਾਂ ਪਹਾੜਾਂ ਵਾਲੀਏ, ਜੈ ਮਾਂ ਮਿਹਰਾਂ ਵਾਲੀਏ, ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾਂ ਵਾਲੀਏ। Thank you ਜੀ।
ਤੇ ਹਰਸ਼, ਮੈਂ ਜੇ ਕਵਾਂ ਤੇ ਇਹ ਉਹ ਵੀਡੀਓ ਸੀ ਤੁਹਾਡਾ, ਉਹ ਭਜਨ ਸੀਗਾ ਜੋ ਕਾਫੀ ਜ਼ਿਆਦਾ ਵਾਇਰਲ ਵੀ ਹੋਇਆ ਸੀਗਾ। ਤੇ ਜਦੋਂ ਵਾਇਰਲ ਹੋਇਆ, ਤੁਹਾਨੂੰ ਪਤਾ ਲੱਗ ਗਿਆ ਸੀ ਕਿ ਤੁਹਾਡਾ ਜਿਹੜਾ ਭਜਨ ਇਹ ਵਾਲਾ ਵਾਇਰਲ ਹੋ ਰਿਹਾ ਹੈ?
ਹਾਂਜੀ ਹਾਂਜੀ, ਜਦੋਂ ਮੈਂ ਇਹ ਗਾ ਕੇ ਸਿਲੈਕਟ ਹੋ ਕੇ ਆ ਗਿਆ ਸੀ ਨਾ ਘਰੇ, ਤੇ ਪਹਿਲਾਂ ਜਦੋਂ ਮੈਨੂੰ ਪਤਾ ਚੱਲਿਆ ਸੀ, ਜਦੋਂ ਮੈਂ ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀ ਗਾਇਆ ਸੀ ਨਾ, ਤੇ ਸਾਰੇ ਵਰਲਡ ਵਿੱਚ, ਪੂਰੇ ਮਤਲਬ ਵਰਲਡ ਨਹੀਂ, ਪੂਰੇ ਭਾਰਤ ਦੇਸ਼ ਵਿੱਚ ਇਹ ਫੇਮਸ ਹੋਇਆ ਭਜਨ, ਤੇ ਸਾਰਿਆਂ ਨੇ ਮੈਨੂੰ ਪਿਆਰ ਬਹੁਤ ਕੀਤਾ।
ਹੂੰ ਹੂੰ
ਤੇ ਜਦੋਂ ਮੈਂ ਬੰਬੇ ਤੋਂ ਆਇਆ ਸੀ, ਮੇਰਾ ਪਹਿਲਾ ਦਿਨ ਸੀ ਘਰੇ ਆਉਣ ਦਾ, ਉਦੋਂ ਮੈਂ ਜਿੱਤ ਗਿਆ ਸੀ। ਉਦੋਂ ਮੈਂ ਘਰੇ ਆਇਆ, ਫਿਰ ਕਿੰਨੇ ਇੰਟਰਵਿਊ ਵਾਲੇ ਸੀ, ਉਹਨਾਂ ਨੇ ਵੀ ਮੇਰੀਆਂ ਇੰਟਰਵਿਊ ਲਿੱਤੀਆਂ। ਫਿਰ ਉਹਨਾਂ ਨੇ ਜਿੱਦਾਂ ਉਹਨਾਂ ਨੇ ਭੇਟਾਂ ਵੀ ਗਵਾਈਆਂ, ਉਹਨਾਂ ਨੇ ਸਾਰਾ ਕੁਛ ਪੁੱਛਿਆ। ਬਸ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਮੇਰੇ ਇੱਕ ਦਿਲ ਦੀ ਦਵਾ ਆ, ਮੇਰੇ ਇਹੀ ਦਿਲ ਦੀ ਦਵਾ ਆ ਕਿ।
ਮਾਤਾ ਰਾਣੀ ਚਾਹਵੇ ਵੀ ਮੈਂ ਆਪਣੇ ਡੈਡੀ ਮੰਮੀ ਦਾ ਨਾਮ ਰੋਸ਼ਨ ਕਰ ਸਕਾਂ, ਕਿ ਮੈਨੂੰ ਮਾਤਾ ਰਾਣੀ ਵੱਧ ਤੋਂ ਵੱਧ ਅੱਗੇ ਲੈ ਕੇ ਜਾਵੇ ਔਰ ਸਾਰਿਆਂ ਕੋਲ ਮਾਤਾ ਰਾਣੀ ਮੈਨੂੰ ਪਿਆਰ ਦਿਵਾਵੇ, ਔਰ ਬਸ ਮੇਰੀ ਦਿਲ ਦੀ ਆਹੀ ਇੱਛਾ ਆ ਜੀ, ਬਸ ਪੂਰੀ ਹੋ ਜੇ।
ਬੜੇ ਸੋਹਣੇ ਖੁਆਬ ਨੇ ਜੀ, ਛੋਟੇ ਬੱਚਿਆਂ ਦੇ ਖੁਆਬ ਹੋਰ ਕੀ ਹੋ ਸਕਦੇ ਨੇ, ਹਰ ਕਿਸੇ ਦਾ ਪਿਆਰ ਉਹ ਚਾਹੁੰਦੇ ਨੇ। ਪਰ ਹਰਸ਼, ਮੈਂ ਇੱਥੇ ਇਹ ਵੀ ਸੁਣਿਆ ਸੀ ਕਿ ਜਦੋਂ ਤੁਸੀਂ ਦਿੱਲੀ ਗਏ ਸੀ ਨਾ, ਤੇ ਤੁਸੀਂ ਰੋ ਪਏ ਸੀ, ਕਹਿੰਦੇ ਮੈਂ ਵਾਪਸ ਜਾਣਾ, ਮੈਂ ਨਹੀਂ ਜਾਣਾ ਅੱਗੇ। ਇਹ ਕੀ ਹੋਇਆ ਸੀ ਕਿੱਸਾ ਉਦੋਂ?
ਹਾਂਜੀ, ਮੈਂ ਉਹ ਵੀ ਦੱਸ ਦੇਣਾ ਤੁਹਾਨੂੰ। ਜਿੱਦਾਂ ਕਿ ਮੈਂ ਦਿੱਲੀ ਗਿਆ ਸੀ, ਉਦੋਂ ਮੇਰੇ ਪਹਿਲਾ ਦੇਸ਼ ਸੀ ਜਾਣ ਦਾ, ਉਦੋਂ ਹੀ ਮੇਰਾ ਪਹਿਲਾ ਹੀ ਸੀ।
ਹੂੰ
ਤੇ ਪਹਿਲਾਂ ਅਸੀਂ ਦਿੱਲੀ ਗਏ ਕਿਉਂਕਿ ਦਿੱਲੀ ਰੁਕਣਾ ਸੀ ਹੋਟਲ ਤੇ, ਫਿਰ ਉਸ ਤੋਂ ਬਾਅਦ ਬੰਬੇ ਜਾਣਾ ਸੀ।
ਹੂੰ ਹੂੰ
ਪਹਿਲਾਂ ਦਿੱਲੀ ਰੁਕੇ, ਫਿਰ ਉਸ ਤੋਂ ਬਾਅਦ ਮੈਂ ਚਾਚੇ ਲੰਮੇ ਪਏ ਸੀ, ਮੈਂ ਸਾਹਮਣੇ ਬੈਠਾ ਸੀ। ਤੇ ਫਿਰ ਉਸ ਤੋਂ ਬਾਅਦ ਚਾਚੇ ਜੀ ਮੈਂ ਰੋਣ ਲੱਗ ਪਿਆ, ਕਿਉਂਕਿ ਮਾਂ ਪਿਓ ਦਾ ਬੱਚਾ ਇਕੱਲਾ ਵੀ ਨਹੀਂ ਰਹਿ ਸਕਦਾ।
ਹੂੰ
ਤੁਸੀਂ ਛੋਟੇ ਛੋਟੇ ਬੱਚੇ ਦੇਖੇ ਹੋਣੇ ਆ, ਕਿਉਂਕਿ ਅੱਜ ਕੱਲ੍ਹ ਕੋਈ ਵੀ ਨਹੀਂ ਮਾਂ ਤੋਂ ਬਿਨਾਂ ਬਗੈਰ ਰਹਿੰਦਾ ਕੋਈ, ਕਿਉਂਕਿ ਮੈਂ ਮੰਮੀ ਤੋਂ ਬਿਨਾਂ ਤੇ ਰਿਹਾ ਨਹੀਂ।
ਹਾਂਜੀ।
ਤੇ ਫਿਰ ਮੈਂ ਉੱਥੇ ਰੋਇਆ, ਫਿਰ ਚਾਚਾ ਜੀ ਨੂੰ ਫੋਨ ਕੀਤਾ, ਕਹਿੰਦਾ ਰੋਈ ਜਾਣ ਡਿਆ। ਫਿਰ ਉਸ ਤੋਂ ਮੰਮੀ ਨੇ ਕਿਹਾ ਕੋਈ ਗੱਲ ਨਹੀਂ, ਮੈਂ ਆ ਗਈ, ਆ ਗਈ। ਫਿਰ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ। ਫਿਰ ਉੱਥੇ ਜਿਹੜੇ ਗਾਂਹ ਬੱਚੇ ਸੀ ਬੰਬੇ, ਜਿਹੜੇ ਅਥਰਵ ਹੁਣੀ ਸਾਰੇ, ਦਿਆਨੇਸ਼ਵਰ ਹੁਣੀ, ਜੈਕਸਨ ਡੋਲਾ ਲਾਮਾ ਸਾਰੇ, ਫਿਰ ਉਹਨਾਂ ਵਿੱਚ ਬੱਚਿਆਂ 'ਚ ਮੇਰਾ ਦਿਲ ਲੱਗ ਗਿਆ।
ਹੂੰ
ਫਿਰ ਚਲੋ ਉਹ ਵੀ ਮੇਰੇ ਦਿਨ ਬੀਤੇ ਗਏ, ਮਤਲਬ ਮੈਂ ਕਿੱਦਾਂ ਰਿਹਾ ਉੱਥੇ।
ਤੇ ਇੰਨੇ ਸਾਰੇ ਬੱਚੇ ਜਦੋਂ ਤੁਸੀਂ ਦੇਖੇ ਤੇ ਉੱਥੇ ਇੱਦਾਂ ਤਾਂ ਨਹੀਂ ਲੱਗਾ ਯਾਰ ਮੈਂ ਕਿੱਦਾਂ ਅੱਗੇ ਜਾਊਂਗਾ, ਇੰਨੇ ਬੱਚੇ ਐ, ਮੈਂ ਸਿਲੈਕਟ ਹੋ ਪਾਊਂਗਾ ਕਿ ਨਹੀਂ ਹੋ ਪਾਊਂਗਾ, ਐਸੇ ਸਵਾਲ ਆਏ ਹੋਣੇ ਮਨ 'ਚ?
ਚਲੋ ਫਿਰ ਵੀ। ਹਾਂਜੀ, ਪਹਿਲਾਂ ਮੈਂ ਇਹੀ ਚਾਚਾ ਜੀ ਨੂੰ ਗੱਲ ਕੀਤੀ ਸੀ, ਚਾਚਾ ਜੀ ਮੈਂ ਕਿਹਾ ਸੋਚੋ ਜੇ, ਮੈਂ ਕਿਹਾ ਜੇ ਮੈਂ ਬੰਬੇ ਚਲ ਗਿਆ, ਕਹਿੰਦਾ ਹਾਂ। ਮੈਂ ਕਿਹਾ ਸੋਚੋ ਮੈਂ ਤੁਹਾਡੇ ਨਾਲ ਬੰਬੇ ਚਲੇ ਗਿਆ, ਮੈਂ ਸਿਲੈਕਟ ਹੋ ਹੀ ਜਾਊਂਗਾ। ਕਹਿੰਦੇ ਹੌਸਲਾ ਰੱਖੇ ਕਿ ਸਭ ਕੁਝ ਸਹੀ ਹੋਊਗਾ।
ਸਹੀ ਕਿਹਾ।
ਫਿਰ ਮੈਂ ਪਤਾ ਨਹੀਂ ਚੱਲਿਆ ਕੀ ਮਾਤਾ ਰਾਣੀ ਨੇ ਕਿਰਪਾ ਕੀ ਪਾਰ ਕੀਤੀ, ਪਤਾ ਨਹੀਂ ਚੱਲਿਆ ਕਦੋਂ ਹੀ ਕਿਰਪਾ ਹੋ ਗਈ।
ਫਿਰ ਜੱਜਿਸ ਦੇ ਰਿਐਕਸ਼ਨ ਜਦੋਂ ਤੁਸੀਂ ਪਹਿਲੀ ਵਾਰ ਗਾਇਆ, ਕੀ ਆਸ਼ੀਰਵਾਦ ਦਿੱਤਾ ਉਹਨਾਂ ਨੇ ਫਿਰ ਤੁਹਾਨੂੰ?
ਹਾਂਜੀ। ਉਹਨਾਂ ਨੇ ਜਦੋਂ ਮੈਂ ਪਹਿਲੀ ਵਾਰ ਗਾਇਆ, ਉਹਨਾਂ ਨੇ ਕਿਹਾ ਵੀ ਸ਼ੰਕਰ ਮਹਾਦੇਵਨ ਗੁਰੂ ਜੀ, ਕਿਉਂਕਿ ਮੇਰੇ ਤੋਂ ਵੱਡੇ ਨੇ, ਕਿਉਂਕਿ ਸਾਰੇ ਦੇ ਵੱਡਿਆਂ ਦੀ ਰਿਸਪੈਕਟ ਕਰਨਾ ਜ਼ਰੂਰੀ ਹੈ। ਸੋ ਜੋ ਕਿ ਉਹਨਾਂ ਨੇ ਕਿਹਾ, ਕਹਿੰਦੇ ਕਿਆ ਬਾਤ ਹੈ। ਸੋ ਜ਼ਿਆਦਾ ਤੋਂ ਜ਼ਿਆਦਾ ਨੀਤੀ ਮੋਹਨ ਦੀਦੀ ਜੀ ਮੇਰੇ ਘਰੇ ਵੀ ਆਏ ਸੀ ਤੇ ਸਾਰਿਆਂ ਨੂੰ ਇੱਕ ਇੱਕ ਡੱਬਾ ਦੇ ਕੇ ਗਏ ਸੀ ਬਰਫੀ ਦਾ। ਨੀਤੀ ਮੋਹਨ ਦੀਦੀ ਜੀ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਔਰ ਵੱਧ ਤੋਂ ਵੱਧ ਪਿਆਰ ਕੀਤਾ, ਔਰ ਜਿੱਥੇ ਬੱਚੇ ਵੀ ਸੀ, ਉਹਨਾਂ ਦੇ ਜਿਹੜੇ ਮਾਂ ਪਿਓ ਸੀ, ਉਹਨਾਂ ਨੇ ਵੀ ਮੈਨੂੰ ਬਹੁਤ ਪਿਆਰ ਕੀਤਾ।
ਹੂੰ ਹੂੰ ਦਰਸ਼ਕਾਂ ਨੂੰ ਇਹ ਵੀ ਗੱਲ ਦੱਸਾਂ ਕਿ ਬਹੁਤ ਇੰਟਰਸਟਿੰਗ ਕਿੱਸੇ ਹੈ ਵੈਸੇ ਤਾਂ ਹਰਸ਼ ਦੇ, ਪਰ ਪੰਜਾਬ ਤੋਂ ਜਦੋਂ ਕੋਈ ਵੀ ਦੂਸਰੇ ਵੱਡੇ ਸ਼ਹਿਰ ਦੇ ਵਿੱਚ ਜਾਂਦਾ ਹੈ, ਕਈ ਤਰ੍ਹਾਂ ਦੀਆਂ ਔਂਕੜਾਂ ਆਉਂਦੀਆਂ ਨੇ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹਰਸ਼ ਨੂੰ ਇੱਕ ਪ੍ਰੋਬਲਮ ਇਹ ਵੀ ਆਈ ਸੀ ਕਿ ਉਹਨਾਂ ਦੀ ਲੈਂਗੁਏਜ ਨੂੰ ਲੈ ਕੇ ਦਿੱਕਤ ਪੈਦਾ ਹੋ ਗਈ ਸੀ ਨਾ।
ਹਾਂਜੀ।
ਹਰਸ਼ ਪੰਜਾਬੀ ਚ ਬੋਲਦੇ ਸੀ, ਉੱਥੇ ਹਿੰਦੀ ਬੋਲਣੀ ਪੈਂਦੀ ਸੀ। ਹਰਸ਼, ਉਹ ਵਾਲੀ ਗੱਲ ਸਾਨੂੰ ਜ਼ਰੂਰ ਦੱਸੋ।
ਹਾਂਜੀ, ਉਹ ਵੀ ਗੱਲ ਦੱਸਾਂਗਾ ਜੀ। ਭਲਾ ਉਹ ਪਹਿਲਾਂ ਕਿੱਦਾਂ ਸੀ, ਪਹਿਲਾਂ ਜਦੋਂ ਮੈਂ ਬੰਬੇ ਗਿਆ ਤੇ ਹੁਣ ਤੁਹਾਨੂੰ ਪਤਾ ਮੈਂ 6 ਸਾਲ ਰਿਹਾ ਹੀ ਆ ਉੱਥੇ, ਤੇ ਮੈਨੂੰ ਨਾ ਜਿੱਦਾਂ ਮਤਲਬ ਹਿੰਦੀ ਆ ਗਈ, ਮੈਂ ਸਿੱਖ ਗਿਆ।
ਹੂੰ ਹੂੰ
ਫਿਰ ਮੈਂ ਜਦੋਂ ਮੈਂ ਪੰਜਾਬ ਆਇਆ, ਜਦੋਂ ਆਪਣੇ ਆਪਣੇ ਦੇਸ਼ 'ਚ ਆਇਆ, ਤੇ ਫਿਰ ਮੈਂ ਜਦੋਂ ਆਪਣੇ ਘਰ ਆਇਆ ਨਾ, ਉਹਨਾਂ ਨੇ ਕਿਹਾ ਵੀ ਹਰਸ਼ ਹੋਰ ਕਿੱਦਾਂ ਜੀ? ਮੈਂ ਉਹਨਾਂ ਨੂੰ ਪਤਾ ਕੀ ਕਿਹਾ, ਮੈਂ ਕਿਹਾ ਮੇਰੇ ਕੋ ਪੰਜਾਬੀ ਨਹੀਂ ਆਤੀ ਜੀ, ਮੇਰੇ ਕੋ ਹਿੰਦੀ ਆਤੀ। ਕਹਿੰਦੇ ਕਿੱਦਾਂ ਫਿਰ? ਮੈਂ ਕਿਹਾ ਬੜੀਆ ਜੀ, ਆਪ ਸੁਣਾਈਏ। ਫਿਰ ਉਸ ਤੋਂ ਬਾਅਦ ਕੀ ਹੋਇਆ, ਫਿਰ ਜਦੋਂ ਮੈਂ ਘਰੇ ਰਿਹਾ, ਹਿੰਦੀ ਭੁੱਲ ਗਈ, ਹੁਣ ਮੈਨੂੰ ਪੰਜਾਬੀ ਆ ਗਈ। ਜਦੋਂ ਮੈਂ ਉੱਥੇ ਰਿਹਾ, ਮੈਨੂੰ ਹਿੰਦੀ ਆ ਗਈ, ਪੰਜਾਬੀ ਭੁੱਲ ਗਈ। ਵਾ ਇੱਦਾਂ ਹੀ ਚੱਲਦਾ ਰਿਹਾ ਮੇਰਾ।
ਤੇ ਹੁਣ ਆਪਾਂ ਅੱਗੇ ਹੋਰ ਤੁਹਾਡੇ ਨਾਲ ਗੱਲ ਕਰਦੇ ਹਾਂ, ਪਰ ਮੈਂ ਚਾਹੁੰਦੀ ਹਾਂ ਕਿ ਇੱਕ ਹੋਰ ਸੋਹਣਾ ਜਿਹਾ ਗੀਤ ਤੁਸੀਂ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਮੈਂ ਥੋੜ੍ਹਾ ਜਿਹਾ ਮੁਖੜਾ ਸੁਣਾਉਣਾ ਚਾਹਾਂਗਾ। ਅਸੀਂ ਉਹਦੇ ਨੈਣਾਂ ਦੇ ਵਿੱਚ ਜ਼ਿੰਦਗੀ ਤੱਕਦੇ ਰਹੇ ਆਪਣੀ, ਹਾਂ ਅਸੀਂ ਉਹਦੇ ਨੈਣਾਂ ਦੇ ਵਿੱਚ ਜ਼ਿੰਦਗੀ ਤੱਕਦੇ ਰਹੇ ਆਪਣੀ, ਅਸੀਂ ਉਹਦੀ ਦੀਦ ਨੂੰ ਹੀ ਬੰਦਗੀ ਮੰਨਦੇ ਰਹੇ ਆਪਣੀ। ਹਾਏ ਅਸੀਂ ਉਹਦੀ ਦੀਦ ਨੂੰ ਹੀ ਬੰਦਗੀ ਮੰਨਦੇ ਰਹੇ ਆਪਣੀ। ਸਾਡੇ ਲਹਿਰਿਆਂ ਤੇ ਉਹਦੇ ਵਾਅਦਿਆਂ ਦਾ ਪਰਦਾ ਹੀ ਰਿਹਾ। ਬੜਾ ਸੱਜਣ ਚਲਾਕ ਸੀ ਸ਼ੀਸ਼ੇ ਵਰਗਾ, ਜਿਹੜਾ ਆਉਂਦਾ ਗਿਆ ਸਾਹਮਣੇ ਉਹਦਾ ਹੀ ਹੁੰਦਾ ਗਿਆ, ਉਹਦਾ ਹੀ ਹੁੰਦਾ ਗਿਆ, ਹੋਏ ਉਹਦਾ ਹੀ ਹੁੰਦਾ ਗਿਆ, ਹੋਏ ਉਹਦਾ ਹੀ ਹੁੰਦਾ ਗਿਆ, ਹੋਏ ਉਹਦਾ ਹੀ ਹੁੰਦਾ ਗਿਆ, ਹੁੰਦਾ ਗਿਆ। Thank you
ਬਹੁਤ ਸੋਹਣੀ ਆਵਾਜ਼ ਹੈ, ਬਹੁਤ ਅੱਛਾ ਲੱਗ ਰਿਹਾ ਤੁਹਾਨੂੰ ਸੁਣਦੇ ਪਏ ਹਾਂ ਅਸੀਂ ਨਾਲ ਨਾਲ।
ਜੀ।
ਤੇ ਦਰਸ਼ਕਾਂ ਨੂੰ ਦੱਸਦਾ ਕਿ ਹਰਸ਼ ਦੇ ਮੁਕਾਮ ਇੱਥੋਂ ਤੱਕ ਨਹੀਂ ਹੈ, ਉਹਨਾਂ ਨੇ ਹੁਣ ਤੱਕ ਆਪਣੇ ਕਾਫੀ ਜ਼ਿਆਦਾ ਭਜਨ ਕੱਢ ਲਏ ਨੇ। ਕਿੰਨੇ ਕੁ ਕੱਢ ਚੁੱਕੇ ਹੁਣ ਤੱਕ?
ਆਪਣੇ 10 ਕੁ ਭਜਨ ਆ ਗਏ ਆ, ਕੁਛ ਕਰਨ ਵਾਲੇ ਵੀ ਹੈ, ਕੁਛ ਕਰ ਵੀ ਲਏ ਆ।
ਤੇ ਸੌਂਗਸ ਦੀ ਗੱਲ ਕਰਾਂ ਤੇ ਉਹ ਕਿੰਨੇ ਆ ਚੁੱਕੇ ਨੇ?
ਸੌਂਗ ਆਪਣਾ ਇਹ ਤੁਸੀਂ ਸੁਣਿਆ ਹੋਣਾ, ਤੁਸੀਂ ਇਹ ਸਾਰਿਆਂ ਨੇ ਸੁਣਿਆ ਹੋਣਾ, ਹੱਥ ਛੱਡ ਮੇਰਾ ਗਹਿਰਾ ਨਾ ਖਲੋਣ ਵਾਲਿਆ। ਤੇ ਉਹ ਜਦੋਂ ਆਇਆ ਸੀ ਉਹਦੀ ਮੈਂ ਗੱਲ ਦੱਸਦਾ। ਜਦੋਂ ਮੈਨੂੰ ਪਤਾ ਚੱਲਿਆ, ਮੇਰੇ ਬ੍ਰਦਰ ਨੇ ਦੱਸਿਆ, ਹਰਸ਼ ਇਹਦੀ ਬਹੁਤ ਰੀਲ ਮਤਲਬ ਵਾਇਰਲ ਹੋ ਗਈ ਹੈ ਗਾਣੇ ਦੀ, ਹੱਥ ਛੱਡ ਮੇਰਾ ਗਹਿਰਾ ਨਾ ਖਲੋਣ, ਕਿਉਂਕਿ ਇਹ ਸਾਰੇ ਰੀਲਸ ਸਾਰਿਆਂ ਨੇ ਵੀਡੀਓ ਬਣਾਈ ਇਸ ਗਾਣੇ ਤੇ।
ਹੂੰ ਹੂੰ ਤੇ ਫਿਰ ਇਹ ਗੀਤ ਤਾਂ ਫਿਰ ਦੋ ਲਾਈਨਾਂ ਬਣਦੀਆਂ ਨੇ।
ਇਹ ਤਾਂ ਫਿਰ ਹੋਣੀਆਂ ਚਾਹੀਦੀਆਂ ਨਾ ਆਪਣੇ ਨੂੰ।
ਹਾਂਜੀ।
ਮੈਂ ਸੁਣਾਉਂਦਾ ਜੀ। ਹੱਥ ਛੱਡ ਮੇਰਾ ਗਹਿਰਾ ਨਾ ਖਲੋਣ ਵਾਲਿਆ, ਗੱਲ ਗੱਲ ਉੱਤੇ ਮੈਨੂੰ ਤੂੰ ਰਵਾਉਣ ਵਾਲਿਆ, ਜਿੱਦਾਂ ਕੀਤੀ ਐ ਤੂੰ ਮੇਰੇ ਨਾਲ, ਹੋ ਰੱਬ ਨੇ ਵੀ ਤੇਰੇ ਨਾਲ ਇਨਸਾਫ ਨਹੀਂ ਕਰਨਾ ਹੈ। ਹੁਣ ਥਾਂ ਥਾਂ ਤੇ ਜਾ ਕੇ ਭਾਵੇਂ ਮੱਥੇ ਟੇਕ ਲੈ, ਹਾਏ ਰੱਬ ਨੇ ਵੀ ਯਾਰਾ ਤੈਨੂੰ ਮਾਫ ਨਹੀਂ ਕਰਨਾ।
ਹੁਣ ਥਾਂ ਥਾਂ ਤੇ ਜਾ ਕੇ ਭਾਵੇਂ ਮੱਥੇ ਟੇਕ ਲੈ, ਹਾਏ ਰੱਬ ਨੇ ਵੀ ਯਾਰਾ ਤੈਨੂੰ ਮਾਫ ਨਹੀਂ ਕਰਨਾ।
ਸੋ ਬਹੁਤ ਪਿਆਰੇ ਪਿਆਰੇ ਗੀਤ ਅਸੀਂ ਹਰਸ਼ ਤੋਂ ਸੁਣੇ। ਹਰਸ਼ ਨੇ ਬਹੁਤ ਸੋਹਣੇ ਗੀਤ ਗਾਏ। ਅਸੀਂ ਤੁਹਾਡੀ ਦੁਆ ਕਰਦੇ ਹਾਂ ਤੁਸੀਂ ਜ਼ਿੰਦਗੀ 'ਚ ਉਹ ਮੁਕਾਮ ਹਾਸਲ ਕਰੋ ਜੋ ਤੁਸੀਂ ਚਾਹੁੰਦੇ ਹੋ। ਤਾਂ ਇੱਕ ਦੋ ਲਾਈਨਾਂ ਮੈਂ ਵੀ ਕਹਿਣਾ ਚਾਹੂੰਗੀ ਕਿ ਮੰਜ਼ਿਲ ਮਿਲੇ ਇਹ ਤਾਂ ਮੁਕੱਦਰ ਦੀ ਗੱਲ ਹੈ, ਪਰ ਤੁਸੀਂ ਕੋਸ਼ਿਸ਼ ਵੀ ਨਾ ਕਰੋ ਇਹ ਤਾਂ ਗਲਤ ਗੱਲ ਹੈ ਨਾ।
ਹਾਂਜੀ ਹਾਂਜੀ,
ਤੇ ਇਸ ਕਰਕੇ ਅਗਰ ਤੁਸੀਂ ਸੁਪਨਾ ਵੇਖ ਰਹੇ ਹੋ ਤੇ ਅੱਗੇ ਵਧਣਾ ਚਾਹੁੰਦੇ ਹੋ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰੋ, ਮਿਹਨਤ ਕਰਦੇ ਰਹੋ। ਸੋ ਇਸ ਦੇ ਨਾਲ ਹੀ ਸਾਡੇ ਪ੍ਰੋਗਰਾਮ ਦਾ ਹਰਸ਼ੀ ਵੇਲਾ ਹੋ ਚੁੱਕਿਆ ਹੈ ਤੇ ਬਹੁਤ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ,
ਤੇ ਸਾਡੇ ਪਿਆਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।